ਪਹਿਲਾਂ ਮੇਰਾ ਨਾਮ ਜਰਦਾ ਹੁੰਦਾ ਸੀ, ਸਮੇਂ ਦੇ ਨਾਲ ਮੇਰੇ ਨਾਂ 'ਚ ਵੀ ਤਬਦੀਲੀ ਆ ਗਈ। ਮੈਨੂੰ ਵੀ ਅੰਗਰੇਜ਼ੀ ਦੀ ਇੱਕ ਪੋਇਮ ਯਾਦ ਆ ਗਈ। ਸੋ ਅੱਜ ਮੈਂ ਸੋਸ਼ਲ ਮੀਡੀਆ 'ਤੇ ਬੈਠੀ ਸੋਸ਼ਲ ਮੀਡੀਆ ਅਕਾਊਂਟ ਚੈੱਕ ਕਰ ਰਹੀ ਸੀ, ਖਬਰਾਂ ਦੇਖ ਰਹੀ ਸੀਗੀ, ਤਾਂ ਇੱਕ ਰੀਲ ਅਚਾਨਕ ਮੇਰੇ ਅੱਖਾਂ ਦੇ ਅੱਗੇ ਆਈ, ਡਾਕਟਰ ਅਮਨ ਅਰੋੜਾ। ਸਾਰਿਆਂ ਤੋਂ ਪਹਿਲਾਂ ਤਾਂ ਮੈਂ ਉਸ ਨੌਜਵਾਨ ਵੀਰ ਨੂੰ ਵਧਾਈ ਦਿੰਦੀ ਹਾਂ, ਉਹਦੀ ਸੋਚ ਨੂੰ ਵਧਾਈ ਦਿੰਦੀ ਹਾਂ, ਮੈਂ ਉਹਨੂੰ ਐਪਰੀਸ਼ੀਏਟ ਕਰਦੀ ਹਾਂ। ਉਹਦੀ ਰੀਲ ਬਹੁਤ ਵਧੀਆ ਸੀ। ਅਤੇ ਸਾਰੇ ਭੈਣ ਭਰਾਵਾਂ ਨੂੰ ਮੈਂ ਇੱਕ ਗੱਲ ਕਹਿੰਦੀ ਹਾਂ ਕਿ ਡਾਕਟਰ ਅਮਨ ਅਰੋੜਾ ਰਿਸਰਚ ਜ਼ਰੂਰ ਕਰਿਆ ਜੇ। ਮੈਂ ਜਾਣਦੀ ਨਹੀਂ ਉਹ ਵੀਰ ਕੌਣ ਆ, ਮੈਨੂੰ ਇਹ ਨਹੀਂ ਪਤਾ ਮੇਰੇ ਨਾਲੋਂ ਵੱਡਾ ਜਾਂ ਛੋਟਾ, ਪਰ ਜੋ ਵੀ ਆ ਮੇਰਾ ਬਹੁਤ ਸਤਿਕਾਰਯੋਗ ਆ। ਉਹਨੇ ਇੱਕ ਵੀਡੀਓ ਜਰਦੇ ਨੂੰ ਲੈ ਕੇ ਪਾਈ ਸੀ ਕਿ ਅੱਗੇ ਮੇਰਾ ਨਾਮ ਜਰਦਾ ਹੁੰਦਾ ਸੀ। ਉਹ ਜਦੋਂ ਮੈਂ ਸੋਚਿਆ, ਮੈਂ ਕਿਹਾ ਵੀ ਵੀਡੀਓ ਦੇਖਾਂ ਤਾਂ ਸਹੀ ਅਕਾਊਂਟ ਤੋਂ ਖੋਲ੍ਹ ਕੇ ਵੀ ਇਹ ਚੀਜ਼ ਕੀ ਆ। ਅਤੇ ਯਕੀਨ ਮੰਨਿਓ, ਜਿਹੜੇ ਜਰਦਾ ਜਾਂ ਬੀੜਾ ਲਾਉਂਦੇ ਨੇ ਉਹਨਾਂ ਦੇ ਮੂੰਹ 'ਤੇ ਇੱਕ ਬਹੁਤ ਵੱਡੀ ਜਿਹੜੀ ਕਰਾਰੀ ਉਹਨੇ ਚਪੇੜ ਮਾਰੀ। ਉਹਨੇ ਦੱਸਿਆ, ਕਹਿੰਦੇ ਅੱਗੇ ਜਰਦਾ ਲਾਉਂਦੇ ਸੀ, ਤਲੀ ਦੇ ਉੱਤੇ ਧਰਦੇ ਸੀ, ਵਿੱਚ ਪਾ ਕਲੀ ਮਲਦੇ ਸੀ, ਤਾੜੀ ਲਾਉਂਦੇ ਸੀ, ਫਿਰ ਜਰਦਾ ਮੂੰਹ ਨੂੰ ਲਾਉਂਦੇ ਸੀ। ਜਰਦਾ ਕੋਈ ਬਹੁਤੀ ਚੰਗੀ ਚੀਜ਼ ਨਹੀਂ, ਕੈਂਸਰ ਵਰਗੀਆਂ ਨਾਮੁਰਾਦ ਬਿਮਾਰੀਆਂ ਨੂੰ ਜਿਹੜਾ ਜਰਦਾ ਬੜ੍ਹਾਵਾ ਦਿੰਦਾ। ਉਹ ਕਹਿੰਦੇ ਹੁਣ ਜਰਦਾ ਵੀ ਅਮਰੀਕਨ ਹੋ ਗਿਆ, ਇਹ ਵੀ ਅੰਗਰੇਜ਼ੀ 'ਚ ਹੋ ਗਿਆ ਕਿ ਜਰਦੇ ਦਾ ਨਾਮ ਹੁਣ ਬਦਲ ਕੇ ਡਿਵੈਲਪਮੈਂਟ ਹੋ ਗਈ ਜਰਦੇ 'ਚ, ਇਹਨੂੰ ਕੂਲਪ ਕਹਿਣ ਲੱਗ ਗਏ। ਸੁਣਿਆ ਤਾਂ ਅਸੀਂ ਵੀ ਬਹੁਤ ਵਾਰੀ ਆ ਸਾਰਿਆਂ ਤੋਂ, ਫਲਾਨਾ ਬੰਦਾ ਕੂਲਪ ਲਾਉਂਦਾ, ਜਾਂ ਕਈ ਅਕਸਰ ਹੀ ਵੇਂਹਦੇ ਰਹਿੰਦੇ ਹਾਂ ਇੱਥੇ ਆਮ ਕਈ ਪੰਚਾਇਤਾਂ ਆਉਂਦੀਆਂ, ਕਈ ਬੰਦੇ ਵਿੱਚੋਂ ਹੁੰਦੇ ਆ। ਅਤੇ ਇੱਕ ਦਿਨ ਮੈਂ ਅਚਾਨਕ ਮੈਂ ਕਿਹਾ ਕੀ ਛੋਟੀਆਂ ਛੋਟੀਆਂ ਬੋਰੀਆਂ ਜਿਹੀਆਂ, ਮੈਨੂੰ ਉੱਦੇ ਪਤਾ ਲੱਗਾ, ਕਹਿੰਦੇ ਵੀ ਇਹ ਤਾਂ ਜਰਦਾ ਕੂਲਪ ਆ, ਇਹ ਤਾਂ ਜਿਹੜਾ ਜਰਦਾ ਹੁਣ ਇਸ ਤਰੀਕੇ ਦਾ ਆਉਣ ਲੱਗ ਗਿਆ। ਉਹ ਵੀਰ ਨੇ ਉਹਦਾ ਛੱਡਣ ਦਾ ਜਿਹੜਾ ਇਲਾਜ ਵੀ ਦੱਸਿਆ। ਉਹ ਵੀਰ ਨੇ ਦੱਸਿਆ ਕਿ ਕਿਵੇਂ ਤੁਸੀਂ ਅਦਰਕ ਦੇ ਛੋਟੇ ਛੋਟੇ ਟੁਕੜਿਆਂ ਨੂੰ ਕੱਟ ਕੇ ਉੱਪਰ ਨਮਕ ਪਾ ਕੇ ਉਹਨਾਂ ਨੂੰ ਛਾਵੇਂ ਸੁਕਾ ਲਓ। ਜਦੋਂ ਤੁਹਾਨੂੰ ਤਲਬ ਉੱਠਦੀ ਆ, ਭਾਲ ਉੱਠਦੀ ਆ, ਉਸ ਟਾਈਮ 'ਤੇ ਤੁਸੀਂ ਕਹਿੰਦਾ ਵੀ ਜਿਹੜਾ ਆਪਣੇ ਬੁੱਲ੍ਹਾਂ ਦੇ ਅੰਦਰ ਇੱਕ ਪੀਸ ਆ ਜਿਹੜਾ ਅਦਰਕ ਦਾ, ਉਹਨੂੰ ਦੇ ਲਓ ਅਤੇ ਮਹੀਨਾ ਡੇਢ ਮਹੀਨੇ ਦੇ ਵਿੱਚ ਉਹ ਵੀਰ ਨੇ ਕਿਹਾ ਕਿ ਤੁਹਾਡੀ ਜਿਹੜੀ ਇਹ ਆਦਤ ਆ, ਇਹ ਲਤ ਆ ਜਿਹੜੀ ਛੁੱਟ ਜੂਗੀ। ਸੋ ਵੀਡੀਓ ਬਹੁਤ ਨਸ਼ਿਆਂ 'ਤੇ ਪੈਂਦੀਆਂ। ਕੁਛ ਨਸ਼ੇ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਨਸ਼ੇ ਸਮਝਦੇ ਹੀ ਨਹੀਂ, ਜਿਵੇਂ ਸ਼ਰਾਬ ਹੋ ਗਈ, ਜਰਦਾ ਹੋ ਗਿਆ, ਸਿਰਗਟ ਹੋ ਗਈ। ਇਹ ਚੀਜ਼ਾਂ ਦੀ ਜਿਹੜੀਆਂ ਇਹ ਚੀਜ਼ਾਂ, ਜੇ ਤਾਂ ਜਰਦੇ ਦੀ ਗੱਲ ਕਰੀਏ ਤਾਂ ਜਰਦੇ ਦੇ ਨਾਲ ਸੁਭਾਵਿਕ ਆ ਜਿਹੜਾ ਮੂੰਹ ਦਾ, ਜਬਾੜੇ ਦਾ ਕੈਂਸਰ ਬਹੁਤ ਤੇਜ਼ੀ ਨਾਲ ਫੈਲ ਰਿਹਾ। ਜੇ ਅਸੀਂ ਕਹੀਏ ਕਿ ਜਰਦੇ ਦੇ ਨਾਲ ਕੁਛ ਨਹੀਂ ਹੁੰਦਾ, ਕੁਛ ਕਿਉਂ ਨਹੀਂ ਹੁੰਦਾ? ਇਹ ਜਿਹੜੀ ਕਲੀ ਆ, ਇਹ ਕਹਿੰਦੇ ਨਾ ਮੈਂ ਇੱਕ ਡਾਕਟਰ ਦੀ ਇੰਟਰਵਿਊ ਸੁਣ ਰਹੀ ਸੀ, ਉਹਦੇ ਵਿੱਚ ਉਹਨਾਂ ਨੇ ਸੁਜੈਸਟ ਕੀਤਾ ਸੀ ਕਿ ਹੈਪੇਟਾਈਟਸ ਸੀ ਵਾਲੇ ਨੂੰ ਮੈਡੀਸਨ ਦੇ ਵਿੱਚ ਇੱਕ ਸੂਈ ਦੇ ਨਖਾਰੇ ਜਿੰਨੀ ਇਹ ਕਲੀ ਧੋ ਕੇ ਪਾਈ ਜਾਂਦੀ ਆ। ਪਤਾ ਨਹੀਂ ਉਹ ਕੋਈ ਆਯੁਰਵੈਦਿਕ ਸੀਗਾ, ਉਹਦਾ ਇਲਾਜ ਦੱਸ ਰਿਹਾ ਸੀਗਾ, ਜਿਹੜੇ ਇੰਨੇ ਡੇਂਜਰਸ ਵਾਇਰਸ ਨੂੰ ਖਤਮ ਕਰ ਸਕਦੀ। ਉਹ ਤੁਸੀਂ ਦੇਖੋ ਵੀ ਤੁਸੀਂ ਜਦੋਂ ਰਾਤ ਨੂੰ ਜਰਦਾ ਲਾ ਕੇ ਸੌਂਦੇ ਹੋ, ਉਹ ਕਲੀ ਤੁਹਾਡੇ ਅੰਦਰ ਜਾਂਦੀ ਆ, ਉਹ ਤੁਹਾਡਾ ਕਿੰਨਾ ਕੁ ਨੁਕਸਾਨ ਕਰਦੀ ਆ। ਸੋ ਜਿਹੜੀ ਸਿਗਰਟ ਆ, ਇਹਦੇ ਧੂੰਏਂ ਦੇ ਨਾਲ, ਇਹਦੀ ਸਮੋਕਿੰਗ ਦੇ ਨਾਲ ਤੁਹਾਨੂੰ ਫੇਫੜਿਆਂ ਦਾ ਕੈਂਸਰ ਵੀ ਹੋ ਸਕਦਾ, ਫੇਫੜਿਆਂ ਦੀ ਟੀਬੀ ਵੀ ਹੋ ਸਕਦੀ ਆ, ਬਹੁਤ ਸਾਰੇ ਲਾ ਇਲਾਜ ਜਿਹੜੇ ਰੋਗ ਤੁਹਾਡੇ ਵਿੱਚ ਫੈਲ ਰਹੇ ਆ। ਸੋ ਮੈਂ ਉਦੋਂ ਜਦੋਂ ਵੀਡੀਓ ਦੇਖੀ, ਮੈਂ ਇੱਕ ਚੀਜ਼ ਜ਼ਰੂਰ ਸੋਚੀ ਸੀ, ਮੈਂ ਕਿਹਾ ਇਸ ਵੀਰ ਨੂੰ ਐਪਰੀਸ਼ੀਏਟ ਜ਼ਰੂਰ ਕਰਨਾ। ਮੈਂ ਜਾਣਦੀ ਨਹੀਂ ਉਹ ਭਰਾ ਕਿੱਥੋਂ ਦਾ, ਕਿੱਥੋਂ ਦਾ ਨਹੀਂ, ਪਰ ਵੀਰੇ ਧੰਨਵਾਦ ਆ ਤੇਰਾ, ਬਹੁਤ ਵਧੀਆ ਤੂੰ ਵੀਡੀਓ ਪਾਈ ਜਿਹਦਾ ਨਾਂ ਰੱਖਿਆ ਪਹਿਲਾਂ ਲੋਕ ਮੈਨੂੰ ਜਰਦਾ ਕਹਿੰਦੇ ਸੀ ਜਾਂ ਪਹਿਲਾਂ ਮੇਰਾ ਨਾਮ ਜਰਦਾ ਹੁੰਦਾ ਸੀ। ਸੋ ਡਿਵੈਲਪ ਹੋ ਕੇ ਕੂਲਪ ਦੇ ਵਿੱਚ ਮੈਂ ਕਨਵੈਂਟ ਹੋ ਗਿਆ, ਪਰ ਬਿਮਾਰੀਆਂ ਜਿਉਂਦੀਆਂ ਤਿਉਂ ਨੇ। ਇਹ ਚੀਜ਼ ਨੂੰ ਜ਼ਰੂਰ ਵਿਚਾਰਿਆ ਜੇ, ਜ਼ਰੂਰ ਸੋਚਿਆ ਜੇ। Thank you so much Raman, doctor Raman Arora ji. ਵੀਰ ਜੀ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਛੋਟੇ ਹੋਵੋਗੇ ਤਾਂ ਮੇਰੀਆਂ ਬਹੁਤ ਸਾਰੀਆਂ ਬਲੈਸਿੰਗ ਨੇ ਤੁਹਾਡੇ ਲਈ, ਮੇਰੇ ਤੋਂ ਵੱਡੇ ਹੋਏ ਤਾਂ ਮੇਰੇ ਵੱਲੋਂ ਬਹੁਤ ਸਾਰਾ ਤੁਹਾਨੂੰ ਸਤਿਕਾਰ ਆ ਕਿ ਤੁਸੀਂ ਇਸ ਤਰ੍ਹਾਂ ਦੀ ਮੋਟੀਵੇਸ਼ਨਲ ਜਿਹੜੀ ਵੀਡੀਓ ਪਾਈ। ਮੈਨੂੰ ਨਹੀਂ ਪਤਾ ਲੋਕਾਂ ਨੇ ਇਹਦੇ ਪ੍ਰਤੀ ਕੀ ਆਪਣੀਆਂ ਪ੍ਰਤੀਕਿਰਿਆਵਾਂ ਦਿੱਤੀਆਂ ਹੋਣੀਆਂ, ਪਰ ਸੱਚ ਜਾਣਿਓ ਮੇਰੀ ਪ੍ਰਤੀਕਿਰਿਆ ਇਹੀ ਆ ਕਿ ਵੀਰ ਜੀ ਤੁਸੀਂ ਬਹੁਤ ਵਧੀਆ ਸੇਧ ਦਿੱਤੀ ਆ। ਅੱਜ ਕੱਲ੍ਹ ਛੋਟੇ ਛੋਟੇ ਬੱਚੇ ਜਿਹੜੇ ਕੂਲਿਪਾਂ ਲਾਉਣ ਲੱਗ ਗਏ ਆ। ਜੇ ਅਸੀਂ ਗੱਲ ਕਰੀਏ ਤਾਂ ਮੈਨੂੰ ਲੱਗਦਾ 10 ਕੁ ਸਾਲ ਤੋਂ ਇੱਕ ਸਕੂਲ ਦੀ ਘਟਨਾ, ਜਿੱਥੇ ਛੇਵੀਂ 'ਚ ਪੜ੍ਹਦੇ ਸਟੂਡੈਂਟ ਦੇ ਕੋਲੋਂ ਜਿਹੜੀ ਕੂਲਿਪ ਸਕੂਲ ਦੇ ਵਿੱਚ ਬਰਾਮਦ ਹੋਈ। ਕੂਲਿਪ ਨੂੰ ਅਸੀਂ ਆਮ ਲੋਕ ਨਸ਼ਾ ਨਹੀਂ ਮੰਨਦੇ, ਪਰ ਸਭ ਤੋਂ ਵੱਡਾ ਡੇਂਜਰਸ ਨਸ਼ਾ ਇਹ ਆ। ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, ਆਸ ਕਰਦੇ ਹਾਂ ਅੱਗੇ ਤੋਂ ਵੀ ਇਸ ਤਰ੍ਹਾਂ ਦੀਆਂ ਮੋਟੀਵੇਸ਼ਨ ਵੀਡੀਓ ਤੁਸੀਂ ਪਾਉਂਦੇ ਰਹੋਗੇ ਤੇ ਜਿਹੜੇ ਬੱਚੇ ਜਾਂ ਬਜ਼ੁਰਗ ਜਾਂ ਨੌਜਵਾਨ ਜਿਹੜੇ ਜਰਦਾ ਜਾਂ ਕੂਲਪ ਲਾਉਂਦੇ ਆ, ਉਹ ਇਹਨਾਂ ਦੀਆਂ ਹਾਨੀਆਂ ਬਾਰੇ ਜ਼ਰੂਰ ਪੜ੍ਹਿਆ ਕਰੋ, ਕਿਉਂਕਿ ਸ਼ਰਾਬ ਦੀ ਬੋਤਲ ਆ, ਉਹਦੇ 'ਤੇ ਵੀ ਲਿਖਿਆ ਹੁੰਦਾ ਸਿਹਤ ਲਈ ਪੀਣੀ ਹਾਨੀਕਾਰਕ ਆ, ਪਰ ਤੁਸੀਂ ਫੇਰ ਵੀ ਪੀਂਦੇ ਹੋ, ਤੁਹਾਨੂੰ ਨਾਲੇ ਦੱਸਿਆ ਗਿਆ ਉਹਨਾਂ ਵੱਲੋਂ। ਅੱਛਾ, ਫਿਰ ਤੁਸੀਂ ਇਹ ਦੇਖੋ, ਇਹ ਜਰਦਾ ਜਾਂ ਕੂਲਪ, ਇਹਨਾਂ ਦੀਆਂ ਪੁੜੀਆਂ 'ਤੇ ਕਿੰਨਾ ਡੇਂਜਰਸ ਕੈਂਸਰ ਦੇ ਆਕਾਰ ਦਾ ਬਣਾਇਆ ਹੁੰਦਾ, ਨਾਲ ਦੱਸਿਆ ਹੁੰਦਾ ਕਿ ਤੁਹਾਡੀ ਸਿਹਤ ਲਈ ਨੁਕਸਾਨਦਾਇਕ ਹੈ, ਹਾਨੀਕਾਰਕ ਹੈ, ਪਰ ਤੁਸੀਂ ਉਹਨਾਂ ਚੀਜ਼ਾਂ ਦਾ ਸਵਾਦ ਜ਼ਰੂਰ ਚੱਖਦੇ ਹੋ ਜਿਹੜੀਆਂ ਤੁਹਾਡੀ ਹਿਊਮਨ ਬਾਡੀ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਜਿਹੜੀਆਂ ਤੁਹਾਡੇ ਲਈ ਬਹੁਤ ਡੇਂਜਰਸ ਸਾਬਤ ਹੁੰਦੀਆਂ ਨੇ। ਤੁਸੀਂ ਉਹਨਾਂ ਚੀਜ਼ਾਂ ਨੂੰ ਜਿਹੜਾ ਜ਼ਰੂਰ ਆਪਣੇ ਉੱਪਰ ਅਪਲਾਈ ਕਰਦੇ ਹੋ। ਕਈ ਲੋਕ ਤਾਂ ਇਸ ਤਰ੍ਹਾਂ ਦੇ ਹੁੰਦੇ ਆ, ਜੇ ਕਹਿ ਦਈਏ ਨਾ ਕਿ ਆਹ ਕੰਧ ਨੂੰ ਰੰਗ ਕਰਾਇਆ, ਇਹ ਗਿੱਲੀ ਆ ਬਾਈ, ਹੱਥ ਨਾ ਲਾਈਂ, ਉਹਨੇ ਹੱਥ ਲਾ ਕੇ ਵੇਖਣਾ ਵੀ ਸੱਚੀਂ ਇਹ ਗਿੱਲੀ ਹੈ, ਇਹਨੂੰ ਕਿਹੜਾ ਰੰਗ ਕੀਤਾ ਹੋਇਆ। ਸੋ ਇਸ ਤਰ੍ਹਾਂ ਦੇ ਹਾਲਾਤ ਨੇ ਸਾਡੇ ਪੰਜਾਬ ਦੀ ਤਰਾਸਦੀ ਰਹਿ ਚੁੱਕੀ ਆ। ਜੇ ਇਹ ਗੱਲਾਂ ਚੰਗੀਆਂ ਲੱਗੀਆਂ, ਸਹੀ ਲੱਗੀਆਂ, ਤਾਂ ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਲਾਸਟ ਦੇ ਵਿੱਚ ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਸਾਰੇ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਦਿੱਤਾ ਮੇਰੀ ਵੀਡੀਓ, ਜਿਹ 'ਚ 12-12 ਸਾਲ ਦੀਆਂ ਕੁੜੀਆਂ ਘਰੋਂ ਭੱਜਣ ਦੀ ਗੱਲ ਕੀਤੀ ਗਈ ਸੀ। ਵਾਕਿਆ ਲੱਜਰਤਾ, ਅਸ਼ਲੀਲਤਾ ਇੱਥੋਂ ਤੱਕ ਫੈਲ ਚੁੱਕੀ ਆ। ਸਾਡੇ ਬੱਚਿਆਂ ਨੂੰ ਲਾਭ ਜਾਂ ਹਾਨੀਆਂ ਦਾ ਨਹੀਂ ਪਤਾ, ਸਾਨੂੰ ਇਹ ਪਤਾ ਕਿ ਇਹਨਾਂ ਗੀਤਾਂ 'ਤੇ ਅਸੀਂ ਇਸ ਤਰ੍ਹਾਂ ਲੱਕ ਹਿਲਾ ਕੇ, ਇਸ ਤਰ੍ਹਾਂ ਆਪਣਾ ਜਿਸਮ ਵਿਖਾ ਕੇ ਅਸੀਂ ਇੱਥੋਂ ਤੱਕ, ਉਹ ਜਿਹੜਾ ਜਿਸਮ ਆ ਉਹ ਕਿਤੇ ਨਾ ਕਿਤੇ ਜਾ ਕੇ ਹਵਸ 'ਤੇ ਜਾ ਕੇ ਮੁੱਕਦਾ। ਹਵਸ ਆ ਜਿਹੜੀ ਇਨਸਾਨ ਦੀ ਕਦੇ ਨਹੀਂ ਮੁੱਕ ਸਕਦੀ, ਕਿਉਂਕਿ ਇਨਸਾਨ ਦੀਆਂ ਜੇ ਖੁਆਇਸ਼ਾਂ ਨਹੀਂ ਮੁੱਕਦੀਆਂ ਤੇ ਇਨਸਾਨ ਖੁਆਇਸ਼ਾਂ ਪਿੱਛੇ ਭੱਜਦਾ ਦੌੜਦਾ, ਕਦੇ ਵੀ ਸ਼ੁਕਰਾਨਾ ਨਹੀਂ ਕਰਦਾ। ਕੱਲ੍ਹ ਵਾਲੀ ਜਿਹੜੀ ਵੀਡੀਓ ਹੋਊਗੀ, ਉਹ ਖਾਸ ਤੌਰ 'ਤੇ ਇਸ ਚੀਜ਼ ਨੂੰ ਲੈ ਕੇ ਹੋਊਗੀ ਕਿ ਅਸੀਂ ਕੌਣ ਆ, ਸਾਡਾ ਪਿਛੋਕੜ ਕੀ ਹੈ ਤੇ ਅਸੀਂ ਅੱਜ ਤੁਰੇ ਕਿੱਧਰ ਨੂੰ ਜਾਂਦੇ ਹਾਂ। ਸੋ ਉਹ ਵੀਡੀਓ ਵੀ ਦੇਖਣੀ ਨਾ ਭੁੱਲਿਓ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਧੰਨਵਾਦ ਜੀ।